ਹਾਂਜੀ।
ਹਾਂਜੀ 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 ਹੁਣ ਦੱਸਿਓ ਜੀ ਮੈਨੂੰ ਮਾੜਾ ਜਿਹਾ।
ਉਹ ਐਂ ਸੀਗਾ ਵੀਰ ਜੀ ਵੀ ਗੁੜੀਆ ਪੜ੍ਹਦੀ ਸੀ ਦਸਵੀਂ 'ਚ ਤੇ
ਦਸਵੀਂ ਕਲਾਸ 'ਚ?
ਹਾਂਜੀ।
ਹਾਂਜੀ।
ਉਹ ਅੱਠ ਸਾਢੇ ਅੱਠ ਸੌ ਰੁਪਈਆ ਤਾਂ ਫੀਸ ਰਹਿੰਦੀ ਹੈ ਤੇ ਉਹ ਨਾ ਹੁਣ ਪੇਪਰਾਂ 'ਚ ਨਹੀਂ ਬਹਿਣ ਦਿੰਦੀ ਮੈਡਮ, ਤੇ ਵੀ ਘਰ ਦੀ ਸਾਡੀ ਬਹੁਤ ਸਥਿਤੀ ਖਰਾਬ ਆ ਵੀ ਉਹਦੇ ਪਹਿਲਾਂ ਤਾਂ ਡੈਡੀ ਬਿਮਾਰ ਰਹਿੰਦਾ ਸੀਗਾ, ਹੁਣ ਅੱਖਾਂ ਤੋਂ ਦਿਸਣੋਂ ਹਟ ਗਿਆ, ਫਿਰ ਉਹਦਾ ਆਪਰੇਸ਼ਨ ਕਰਵਾਇਆ।
ਹਾਂਜੀ।
ਉਹ ਜੇ ਤਾਂ ਹੁਣ ਦਿਹਾੜੀ ਚੱਲ ਜਾਂਦੀ ਹੈ ਤੇ ਕਿਤੇ ਸਾਡਾ ਰੋਟੀ ਦਾ ਟਾਈਮ ਪਾਸ ਹੋ ਜਾਂਦਾ, ਤੇ ਉਹ ਵੀ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਤੁਹਾਡੇ ਕਰਕੇ, ਤਾਂ ਤੁਹਾਡੇ ਅੱਗੇ ਵੀ ਇੱਕ ਸਾਲ ਦੀ ਮਿੰਨਤ ਵਾਂਗੂ ਕਹਿੰਦੇ ਸੀਗੇ, ਤੁਹਾਡਾ ਨੰਬਰ ਆਇਆ ਤੇ ਵੀ ਜੇ ਫੋਨ ਤੇ ਵੇਖਿਆ।
ਨਾਮ ਕੀ ਹੈ ਜੀ ਬੱਚੇ ਦਾ, ਨਾਮ ਕੀ ਆ?
ਸਿਮਰਨ।
ਸਿਮਰ?
ਸਿਮਰਨ ਸਿਮਰਨ ਸਿਮਰਨ।
ਸਿਮਰਨ, ਸਿਮਰਨ।
ਹਾਂਜੀ ਹਾਂਜੀ।
ਸਿਮਰਨ, ਤੁਹਾਡੀ ਫੀਸ ਪਹਿਲਾਂ ਭਰੀ ਤਾਂ ਸੀਗੀ ਜੀ।
ਨਹੀਂ ਜੀ, ਸਾਢੇ ਅੱਠ ਸੌ ਰੁਪਈਆ ਰੇ।
ਆ ਤੁਹਾ ਆ ਤੁਹਾਡਾ ਨੰਬਰ ਮੇਰੇ ਕੋਲ ਲਿਖਿਆ ਨਾ ਪਹਿਲਾਂ।
ਹਾਂਜੀ ਹਾਂਜੀ।
ਤੁਹਾਡੀ ਫੀਸ ਭਰੀ ਤਾਂ ਸੀਗੀ ਸਕੂਲ ਦੇ ਵਿੱਚ ਸਾਲ ਦੀ ਪੂਰੇ ਦੀ।
ਬਾਈ ਸੌ ਰੁਪਈਆ ਹਾਂਜੀ ਤੁਸੀਂ ਭਰੀ ਸੀਗੀ, ਹੁਣ ਪੇਪਰ ਫੀਸ ਆ ਕੋਈ ਇੱਕ ਪਤਾ ਨਹੀਂ ਕਿਵੇਂ ਕਰਕੇ ਨਾ ਤੇ ਸਾਢੇ ਅੱਠ ਸੌ ਰੁਪਈਆ ਕਹਿੰਦੀ ਮੈਡਮ ਦਿਓ, ਤੇ ਨਹੀਂ ਤਾਂ ਫਿਰ ਤੈਨੂੰ ਮੈਂ ਪੇਪਰਾਂ 'ਚ ਨਹੀਂ ਬਹਿਣ ਦੇਣਾ ਗਾ।
ਤੇ ਨਾ ਤੁਸੀਂ ਮਲੋਟ ਤੋਂ ਹੀ ਗੱਲ ਕਰ ਰਹੇ ਹੋ ਨਾ, ਮੁਕਤਸਰ ਤੋਂ?
ਹਾਂ, ਤੇ ਹੁਣ ਪਤਾ ਨਹੀਂ ਕਿਵੇਂ ਕਰਕੇ ਤੇ ਮੈਡਮ ਨੇ ਕਹਿਤਾ ਕਿ ਸਾਢੇ ਅੱਠ ਸੌ ਰੁਪਈਆ ਰਹਿੰਦਾ, ਅੱਠ ਸੌ ਤੇਰਾ ਫੀਸ ਦਾ ਰਹਿੰਦਾ ਤੇ ਅੱਠ ਪੰਜਾਹ ਰੁਪਈਏ ਵਾਧਾ, ਤੇ ਬਾਈ ਸੌ ਤਾਂ ਹੁਣ ਜਿਨ੍ਹਾਂ ਨੇ ਬਾਈ ਸੌ ਭਰੀ ਉਹਨਾਂ ਦਾ ਤੇਈ ਤੇਈ ਸੌ ਲੱਗੂਗਾ, ਤੇ ਸੋਮਵਾਰ ਨੂੰ ਫੀਸ ਲੈ ਕੇ ਆਓ ਤੁਸੀਂ।
ਨਾ ਮੈਂ ਤੁਹਾਨੂੰ ਐਂ ਪੁੱਛਦਾ ਸੀ ਆਪਣਾ ਕੀ ਨਾਮ ਆ, ਕਿਹੜੀ ਕਲਾਸ 'ਚ ਆ ਬੱਚੀ?
ਦਸਵੀਂ ਚ ਹੈ ਜੀ।
ਦਸਵੀਂ 'ਚ?
ਹਾਂਜੀ।
ਅੱਛਾ ਜੀ। ਉਹ ਫਾਦਰ ਸਾਹਿਬ ਬੱਚੀ ਦੇ ਕੀ ਕਰਦੇ ਨੇ?
ਹਾਂਜੀ।
ਬੱਚੀ ਦੇ ਪਾਪਾ, ਬਾਪੂ ਜੀ ਕੀ ਕੰਮ ਕਰਦੇ ਨੇ?
ਕੁਛ ਨਹੀਂ, ਬਾਪੂ ਜੀ ਨੇ ਕੀ ਕਰਨਾ ਵੀਰੇ, ਉਹਦਾ ਬਲੱਡ ਨਹੀਂ ਆਪਦਾ ਬਣਦਾ ਗਾ।
ਅੱਛਾ ਜੀ।
ਜੇ ਤਾਂ ਉਹ ਲਵਾ ਲਵਾ ਦਿੰਦੇ ਆ ਤਾਂ ਕੋਈ ਦੋ ਸਾਲ ਵੀ ਦੋ ਚਾਰ ਮਹੀਨੇ ਤੁਰਿਆ ਫਿਰਦਾ, ਉਹ ਫੇਰ ਸਾਨੂੰ ਲਵਾਉਣਾ ਪੈਂਦਾ।
ਹਾਂਜੀ।
ਹੁਣ ਉਹਦੇ ਕਾਰਨ ਉਹਨਾਂ ਨੂੰ ਅੱਖਾਂ ਤੋਂ ਦਿਸਣੋਂ ਹਟ ਗਿਆ, ਹੁਣ ਅੱਖਾਂ ਦਾ ਆਪਰੇਸ਼ਨ ਕਰਵਾਇਆ ਜੀ।
ਓਕੇ, ਮਤਲਬ ਬਲੱਡ ਨਹੀਂ ਬਣਦਾ, ਹੁਣ ਅੱਖਾਂ ਦਾ ਆਪਰੇਸ਼ਨ ਕਰਵਾਇਆ।
ਹਾਂਜੀ। ਹਾਂਜੀ, ਤੇ ਹੁਣ ਅੱਖਾਂ ਦਾ ਆਪਰੇਸ਼ਨ ਤਾਂ ਕੰਮ ਚ ਹੋ ਗਿਆ।
ਕਿੰਨੀ ਬੋਰਡ ਦੀ ਫੀਸ ਤਾਂ ਨਹੀਂ ਇਹ ਬੋਰਡ ਦੀ?
ਹਾਂਜੀ।
ਬੋਰਡ ਦੀ ਫੀਸ ਆ ਜੀ ਇਹ, ਬੋਰਡ ਦੀ ਫੀਸ ਆ?
ਹਾਂਜੀ ਹਾਂਜੀ।
ਕਿੰਨੀ ਫੀਸ ਦੱਸੀ ਹੈ ਤੁਸੀਂ?
ਸਾਢੇ ਅੱਠ ਸੌ ਰੁਪਈਆ ਸਰ, ਆਪਾਂ ਝੂਠ ਨਹੀਂ ਮਾਰਦੇ, ਸਾਢੇ ਅੱਠ ਸੌ ਹੀ ਭਰਨਾ।
ਅੱਛਾ ਜੀ, ਚਲੋ ਕੋਈ ਗੱਲ ਨਹੀਂ ਜੀ, ਸਾਨੂੰ ਦਿਓ ਥੋੜ੍ਹਾ ਜਿਹਾ ਟਾਈਮ, ਤੁਹਾਨੂੰ ਮੈਂ ਬੈਕ ਕਾਲ ਕਰਦਾ ਜੀ ਫਿਰ।
ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ, ਕੋਈ
ਓਕੇ ਓਕੇ ਜੀ, ਓਕੇ।
ਠੀਕ।
ਆਹ ਦੇਖੋ ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇਖੋ ਬੱਚੀ ਦੀ ਆਪਾਂ ਪਹਿਲਾਂ ਵੀ ਇੱਕ ਫੀਸ ਭਰੀ ਸੀ ਪੂਰੇ ਸਾਲ ਦੀ। ਸਿਮਰਨ ਨਾਮ ਆ ਬੱਚੀ ਦਾ, ਮਤਲਬ ਇਹ ਮਲੋਟ ਰਹਿੰਦੇ ਨੇ ਮੁਕਤਸਰ। ਸੋ ਚਲੋ ਅਸੀਂ ਇਹਨਾਂ ਦਾ ਪਤਾ ਵੀ ਕਰਿਆ ਔਰ ਸਕੂਲ ਦੇ ਵਿੱਚ ਵੀ ਇਹਨਾਂ ਦੇ ਪਤਾ ਕਰਿਆ ਜਿੱਥੇ ਸਰਕਾਰੀ ਸਕੂਲ ਦੇ ਵਿੱਚ ਬੱਚੀ ਪੜ੍ਹਦੀ ਆ, ਔਰ ਦੋ ਸੌ ਰੁਪਇਆ ਮਹੀਨਾ ਫੀਸ ਆ। ਤੁਸੀਂ ਦੇਖ ਲਓ ਦੋ ਸੌ ਰੁਪਇਆ ਮਹੀਨਾ ਕੀ ਹੁੰਦਾ, ਔਰ ਸਾਲ ਦਾ ਬਾਰਾਂ ਮਹੀਨੇ ਨੇ ਬਾਈ ਸੌ ਰੁਪਇਆ ਫੀਸ ਬਣ ਗਈ, ਔਰ ਬਾਈ ਸੌ ਰੁਪਇਆ ਫੀਸ ਆਪਣੇ ਭਰਾ ਨੇ ਦੀ ਭਰੀ ਸੀਗੀ। ਸੋ ਇਹਦੇ ਵਿੱਚ ਗੱਲ ਹੁਣ ਉਹ ਆ ਗਈ ਕਿ ਬਈ ਦੇਖੋ ਹੁਣ ਬੰਦਾ ਕਹਿ ਦਿੰਦਾ ਕਿ ਬਈ ਯਾਰ ਸੌ ਦੋ ਸੌ ਕੀ ਹੁੰਦਾ, ਹੈ ਨਾ? ਪਰ ਦੇਖੋ, ਜਦੋਂ ਇਨਕਮ ਦਾ ਸਾਧਨ ਨਾ ਨਾ ਹੋਵੇ ਤਾਂ ਫਿਰ ਪੰਜਾਹ ਰੁਪਏ ਵੀ ਖਰਚਣ ਲੱਗੇ ਦੇਖਣਾ ਪੈਂਦਾ ਹੁੰਦਾ ਬਾਈ। ਇਹ ਗੱਲ ਸੱਚਾਈ ਆ। ਜਿਹਦੇ ਜਿਹਦੇ ਦਾ ਬਈ ਮਾੜਾ ਟਾਈਮ ਆਇਆ ਹੋਇਆ, ਉਹਨਾਂ ਨੂੰ ਉਹ ਇਹ ਗੱਲ ਸਮਝਣਗੇ। ਉਹ ਇਨਕਮ ਦਾ ਸਾਧਨ ਕਿਉਂ ਨਹੀਂ ਹੈਗਾ? ਕਿਉਂਕਿ ਬੱਚੇ ਛੋਟੇ ਨੇ ਔਰ ਬੱਚੀ ਦੇ ਫਾਦਰ ਸਾਹਿਬ ਜਿਹੜੇ ਨੇ, ਉਹਨਾਂ ਦਾ ਬਲੱਡ ਨਹੀਂ ਬਣਦਾ। ਦੋ ਮਹੀਨੇ, ਢਾਈ ਮਹੀਨੇ, ਤਿੰਨ ਮਹੀਨੇ ਨਿਕਲ ਜਾਂਦੇ ਨੇ ਤਾਂ ਦੁਬਾਰਾ ਬਲੱਡ ਲਵਾਉਣਾ ਪੈਂਦਾ, ਦੁਬਾਰਾ ਬਲੱਡ ਚੜ੍ਹਦਾ ਬੰਦੇ 'ਤੇ। ਬਲੱਡ ਕਈਆਂ ਦਾ ਨਹੀਂ ਬਣਦਾ ਹੁੰਦਾ ਬਚਪਨ ਤੋਂ ਹੀ। ਸੋ ਉਹ ਕਿੱਦਾਂ ਕੰਮ ਕਰ ਲੈਣਗੇ, ਹੈ ਨਾ? ਚਲੋ ਰੱਬ ਦੀ ਮਾਰ ਪੈ ਗਈ ਇਹ ਤਾਂ। ਔਰ ਉਸ ਤੋਂ ਬਾਅਦ ਦੀ ਗੱਲ ਇਹ ਹੁਣ ਉਨ- ਉਹਨਾਂ ਦੀ ਅੱਖਾਂ ਅੱਖਾਂ ਦੇ ਦਿਖਣੋਂ ਵੀ ਹਟ ਗਿਆ, ਕਿਉਂਕਿ ਇੱਕ ਬਾਡੀ 'ਚ ਇੱਕ ਪ੍ਰੋਬਲਮ ਹੋ ਗਈ, ਅੱਗੇ ਤੋਂ ਅੱਗੇ ਪ੍ਰੋਬਲਮ ਵੱਧ ਜਾਂਦੀ ਹੁੰਦੀ ਆ। ਦਿਖਣੋਂ ਹਟ ਗਿਆ, ਹੁਣ ਅੱਖਾਂ ਦਾ ਆਪਰੇਸ਼ਨ ਕਰਵਾਇਆ, ਉਹ- ਉਹਦੇ ਵਿੱਚ ਵੀ ਪੈਸੇ ਲੱਗੇ ਹੋਣਗੇ। ਔਰ ਆਂਟੀ ਜੀ ਜਿਹੜੇ ਨੇ, ਜਿ- ਜਿਨ੍ਹਾਂ ਦਾ ਹੁਣੇ ਜਿਨ੍ਹਾਂ ਨਾਲ ਗੱਲ ਹੋਈ ਆ, ਔਰ ਇਹ ਮਾੜਾ ਮੋਟਾ ਲੋਕਾਂ ਦੇ ਘਰੇ ਕੰਮ ਕਾਰ ਕਰਕੇ ਆਪਣਾ ਇਹ ਗੁਜ਼ਾਰਾ ਕਰਦੇ ਨੇ, ਮਤਲਬ ਆਪਣੀ ਰੋਟੀ ਚਲਾਉਂਦੇ ਨੇ। ਸੋ ਇਸ ਤਰ੍ਹਾਂ ਦੇ ਪਰਿਵਾਰਾਂ ਦੀ, ਸਿਮਰਨ ਸਿਮਰਨਜੀਤ ਕੌਰ ਅ, ਗੁੜੀਆ ਦਾ ਨਾਮ ਆ ਔਰ ਗੁਰਸਿੱਖ ਪਰਿਵਾਰ ਆ ਜੀ ਇਹ। ਔਰ ਤੁਸੀਂ ਦੇਖੋ ਵੀ ਕਿੰਨੇ ਹਾਲਾਤ ਆਪਣੇ ਮਾੜੇ ਨੇ। ਮਾੜੇ ਫਾਦਰ ਸਾਹਿਬ ਨੇ ਕਮਾਈ ਕਰਨੀ ਹੁੰਦੀ ਆ, ਉਹਨਾਂ ਨੇ ਹੀ ਬੱਚਿਆਂ ਦੀ ਫੀਸ ਭਰਨੀ ਹੁੰਦੀ ਆ, ਉਹੀ ਮਤਲਬ ਮਰੀਜ਼ ਨੇ। ਕਹਿਣ ਦਾ ਭਾਵ ਉਹਨਾਂ ਦਾ ਵੀ ਬਲੱਡ ਦੇ ਵਿੱਚ ਖੂਨ ਨਹੀਂ ਬਣਦਾ ਹੈਗਾ। ਸੋ ਤੁਸੀਂ ਦੇਖੋ, ਮਤਲਬ ਬਾਡੀ ਦੇ ਵਿੱਚ ਉਹਨਾਂ ਦਾ ਬਲੱਡ ਨਹੀਂ ਬਣਦਾ ਔਰ ਦੋ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਬਾਅਦ ਬਲੱਡ ਦੁਬਾਰਾ ਚੜਾਉਣਾ ਪੈਂਦਾ ਕਿਸੇ ਹਸਪੀਟਲ ਵਿੱਚ ਜਾ ਕੇ, ਸੇਮ ਬਲੱਡ ਗਰੁੱਪ। ਬਹੁਤ ਮੁਸ਼ਕਲ ਔਖੀ ਪ੍ਰੋਬਲਮ ਆ ਕਈਆਂ ਦੀ, ਕਈਆਂ ਨੂੰ ਇਹ ਪ੍ਰੋਬਲਮ ਬਚਪਨ ਤੋਂ ਹੁੰਦੀ ਆ। ਔਰ ਮਾਤਾ ਜੀ ਦੇਖੋ ਬਾਹਰ ਝਾੜੂ ਪੋਚੇ ਦਾ ਮਾੜਾ ਮੋਟਾ ਕੰਮ ਕਰਦੇ ਹੋਣਗੇ, ਕਿੰਨੀ ਕੁ ਕਮਾਈ ਆ। ਘਰ ਵੀ ਮਾਤਾ ਜੀ ਨੇ ਆਪ ਚਲਾਉਣਾ ਸਾਰਾ, ਕਿੰਨੇ ਖਰਚੇ ਹੁੰਦੇ ਨੇ। ਬੱਚਿਆਂ ਦੇ ਕੋਲ ਵਰਦੀਆਂ ਨਹੀਂ ਹੈਗੀਆਂ, ਬੱਚਿਆਂ ਕੋਲ ਬੂਟ ਨਹੀਂ ਹੈਗੇ ਪਾਉਣ ਦੇ ਲਈ। ਸੋ ਆਪਾਂ ਦੋ ਸੌ ਰੁਪਏ ਮਹੀਨੇ ਦੀ ਫੀਸ ਤਾਂ ਚਲੋ ਉਹਦੀ ਭਰੀ ਗਈ। ਹੁਣ ਤੁਹਾਡੇ ਸਾਹਮਣੇ ਹੀ ਮੈਂ ਗੱਲ ਇਹ ਗੱਲ ਦੇਖੋ, ਫੋਨ ਬਹੁਤ ਬਹੁਤ ਫੋਨ ਇਸ ਤਰ੍ਹਾਂ ਦੇ ਮਤਲਬ ਦਿਨ ਦੇ ਵਿੱਚ ਕਈ ਫੋਨ ਆਉਂਦੇ ਨੇ। ਔਰ ਮੈਂ ਤੁਹਾਡੇ ਸਾਹਮਣੇ ਗੱਲ ਕਰਨ ਦਾ ਮਤਲਬ, ਅੱਜ ਮੈਂ ਬੈਠਾ ਸੀਗਾ, ਤੁਹਾਡੇ ਸਾਹਮਣੇ ਗੱਲ ਕਰਨ ਦਾ ਮਤਲਬ ਸਿਰਫ ਇਹੀ ਆ ਵੀ ਤੁਹਾਨੂੰ ਮੈਂ ਉਹਨਾਂ- ਉਹਨਾਂ ਦੇ ਮਤਲਬ ਅ- ਮਤਲਬ ਅਟੈਚ ਕਰਵਾ ਸਕਾਂ ਉਹਨਾਂ ਦੇ ਦੁੱਖ ਨਾਲ, ਕਿਉਂਕਿ ਦੇਖੋ ਉਹਨਾਂ ਨੇ ਮੈਨੂੰ ਦੱਸਿਆ, ਸ਼ਾਇਦ ਮੇਰਾ ਦੱਸਣ ਦਾ ਤਰੀਕਾ ਕੋਈ ਹੋਰ ਹੋਵੇ, ਤੁਹਾਡੇ ਤੱਕ ਉਹ ਚੀਜ਼ ਡਿਲੀਵਰ ਨਾ ਹੋਵੇ। ਸੋ ਇਹ ਫੋਨ ਮੈਂ ਕਾਲ ਤਾਂ ਉਹਦੇ ਵਿੱਚ ਉਹਦੇ ਉੱਤੇ ਲਾਈ ਆ, ਇਹਦੇ ਵਿੱਚ ਆਪਾਂ ਕੋਈ ਨੰਬਰ ਨਹੀਂ ਦਿਖਾਇਆ ਹੈਗਾ, ਮਤਲਬ ਪ੍ਰਾਈਵੇਸੀ ਰੱਖੀ ਆ ਉਹਨਾਂ ਦੀ ਵੀ, ਔਰ ਸਿਰਫ ਤੁਹਾਡੇ ਨਾਲ ਅਟੈਚਮੈਂਟ ਕਰਵਾਉਣ ਦੀ ਕੋਸ਼ਿਸ਼ ਕਰੀ ਆ ਕਿ ਤੁਸੀਂ ਦੇਖੋ ਦੋ ਸੌ ਰੁਪਇਆ ਫੀਸ ਵੀ ਭਰਨੀ ਬਈ ਕਈ ਵਾਰ ਔਖੀ ਹੋ ਜਾਂਦੀ ਆ। ਜਿਨ੍ਹਾਂ ਨੇ ਮਾੜਾ ਟਾਈਮ ਬਈ ਦੇਖਿਆ ਹੋਇਆ, ਉਹ ਇਹ ਚੀਜ਼ ਨੂੰ ਸਮਝ ਸਕਦੇ ਨੇ। ਆਪਾਂ ਕੱਪੜੇ ਵਧੀਆ ਪਾਉਂਦੇ ਆ, ਆਪਾਂ ਵਧੀਆ ਸਿਰ 'ਤੇ ਆਪਣੇ ਛੱਤ ਆ, ਰੋਟੀ ਵਧੀਆ ਖਾਂਦੇ ਆ, ਆਪਣੇ ਕੋਲ ਫੋਨ ਆ, ਆਪਣੇ ਕੋਲ ਇੰਟਰਨੈਟ ਹੈਗਾ, ਤਾਂ ਬਾਈ ਆਪਾਂ ਬਹੁਤ ਲੱਕੀ ਹਾਂ, ਬਹੁਤ ਬੰਦਿਆਂ ਨਾਲੋਂ ਲੱਕੀ ਹਾਂ ਕਿ ਆਪਣਾ ਆਪਾਂ ਮਤਲਬ ਬਹੁਤ ਬੰਦਿਆਂ ਨਾਲੋਂ ਵਧੀਆ। ਆਪਾਂ ਸ਼ੁਕਰਾਨਾ ਕਰਨਾ ਚਾਹੀਦਾ। ਹਰ ਵੇਲੇ ਮਰੂ ਮਰੂ ਕਰਨਾ ਨਾ, ਇਹ ਚੀਜ਼ਾਂ ਦੇਖੋ ਇੱਦਾਂ ਦਾ ਫਿਰ ਇਨਸਾਨ ਦੀਆਂ ਜਿਹੜੀਆਂ ਫਿਤਰਤ ਹੁੰਦੀ ਆ, ਇਨਸਾਨ ਦੀ ਮਤਲਬ ਮੰਗ ਹੁੰਦੀ ਆ, ਇਨਸਾਨ ਦੀ ਵੀ ਹੁੰਦਾ ਵੀ ਆਹ ਹੋ ਜਾਵੇ, ਉਹ ਹੋ ਜਾਵੇ, ਇਹ ਜਿਹੜੀ ਆ ਕਦੇ ਵੀ ਨਹੀਂ ਖਤਮ ਹੋਣੀ ਹੈਗੀ। ਇੱਛਾਵਾਂ ਜਿਹੜੀਆਂ ਹੁੰਦੀਆਂ ਨੇ, ਇਹ ਇੱਕ ਪੂਰੀ ਹੋ ਜਾਊਗੀ, ਦੂਜੀ ਇੱਕ ਹੋਰ ਉਸ ਤੋਂ ਅੱਗੇ ਆ ਜਾਊਗੀ। ਇੱਛਾਵਾਂ ਕਦੇ ਵੀ ਪੂਰੇ ਨਹੀਂ ਹੋ ਸਕਦੀਆਂ, ਸੈਟਿਸਫਾਈ ਨਹੀਂ ਇਨਸਾਨ ਆਪਣੇ ਆਪ ਨੂੰ ਕਰ ਸਕਦਾ। ਪਰ ਤੁਸੀਂ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਵਾਅਦਾ ਕਰਕੇ ਇਹ ਗੱਲ ਕਹਿਣਾ ਕਿ ਬਈ ਤੁਸੀਂ ਦੇਖੋ, ਤੁਹਾਡੇ ਨਾਲ ਮੈਂ ਗੱਲ ਕਰਨ ਦੇ ਜ਼ਰੀਏ ਨਾਲ ਸਿਰਫ ਅਟੈਚ ਕਰਨ ਦੀ ਕੋਸ਼ਿਸ਼ ਕਰੀ ਕਿ ਭਰਨ ਤੋਂ ਵੀ ਕਈ ਵਾਰ ਬੰਦਾ ਅਸਮਰਥ ਹੋ ਜਾਂਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਾਈ, ਜੇ ਅੱਜ ਆਪਾਂ ਵਧੀਆ ਕੱਪੜੇ ਪਾ ਰਹੇ ਹਾਂ, ਵਧੀਆ ਖਾ ਰਹੇ ਹਾਂ, ਸਿਰ 'ਤੇ ਛੱਤ ਆ, ਹੱਥ 'ਚ ਫੋਨ ਆ, ਫੋਨ ਦੇ ਵਿੱਚ ਇੰਟਰਨੈਟ ਆ, ਤਾਂ ਆਪਾਂ ਬਹੁਤ ਲੱਕੀ ਹਾਂ। ਪਰਮਾਤਮਾ ਦਾ ਸਵੇਰੇ ਉੱਠ ਕੇ ਸ਼ੁਕਰਾਨਾ ਕਰਿਆ ਕਰੋ ਕਿ ਵੀ ਆਹ ਹੱਥਾਂ ਨਾਲ ਕਿਸੇ ਨਾਲ ਵੀ ਕੋਈ ਗਲਤ ਕੰਮ ਨਾ ਹੋਵੇ, ਜ਼ਬਾਨ ਨਾਲ ਕਿਸੇ ਦਾ ਮਾੜਾ ਨਾ ਬੋਲਿਆ ਜਾਵੇ। ਸੋ ਬਹੁਤ ਗੱਲਾਂ ਇਹ ਹੁੰਦੀਆਂ ਰਹਿੰਦੀਆਂ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਆਹ ਬੱਚੇ ਦੀ ਫੀਸ ਭਰਨ ਦੇ ਲਈ ਤੁਸੀਂ ਜ਼ਰੂਰ ਅੱਗੇ ਆਉਣਾ ਜੀ। ਸੱਤ ਸੌ ਪੰਜਾਹ ਰੁਪਏ ਇਹਨਾਂ ਨੇ ਫੀਸ ਦੱਸੀ ਆ, ਦਸਵੀਂ ਕਲਾਸ ਦੀ ਬੱਚੇ ਦੀ ਫੀਸ ਆ, ਔਰ ਇਹ ਸ਼ਾਇਦ ਮੈਨੂੰ ਲੱਗਦਾ ਬੋਰਡ ਦੀ ਫੀਸ ਆ। ਉਹ ਵੀ ਤੁਹਾਨੂੰ ਮੈਂ ਕਲੀਅਰ ਕਰਕੇ, ਤੁਸੀਂ ਆਹ ਨੰਬਰ 'ਤੇ ਮੈਨੂੰ ਫੋਨ ਕਰੋਗੇ, ਜਦ ਤੱਕ ਮੈਂ ਕਲੀਅਰ ਕਰਕੇ ਰੱਖ ਲੂੰਗਾ ਵੀ ਕਿੰਨੀ ਪ੍ਰੋਪਰ ਆ। ਵੈਸੇ ਉਹਨਾਂ ਨੇ ਤੁਹਾਡੇ ਸਾਹਮਣੇ ਹੀ ਸਾਢੇ ਸੱਤ ਸੌ ਰੁਪਇਆ ਉਹਨਾਂ ਨੇ ਫੀਸ ਕਿਹਾ, ਔਰ ਬੋਰਡ ਦੀ ਫੀਸ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅਲੱਗ ਤੋਂ ਇੱਕ ਹੁੰਦੀ ਵੀ ਆ, ਜਿੰਨੀ ਵੀ ਸਕੂਲ ਦੇ ਵਿੱਚ ਹੁੰਦੀ ਜਾਂ ਆਪਾਂ ਪ੍ਰਾਈਵੇਟ 'ਚ ਪੜ੍ਹਦੇ ਹਾਂ, ਸਰਕਾਰੀ 'ਚ ਪੜ੍ਹਦੇ ਹਾਂ, ਬੋਰਡ ਦੀ ਫੀਸ ਦੇਣੀ ਹੀ ਪੈਂਦੀ ਹੁੰਦੀ ਆ ਬੱਚੇ ਨੂੰ। ਔਰ ਦੇਖੋ, ਔਰ ਉਹ ਕਹਿੰਦੇ ਕਿ ਬੱਚੇ ਨੂੰ ਵੀ ਬੂਟ ਨਹੀਂ ਉਹਦੇ ਕੋਲ, ਮਤਲਬ ਸਕੂਲ ਵਾਲੇ ਹੈਗੇ, ਉਹਨੂੰ ਕਹਿੰਦੇ ਨੇ ਵੀ ਤੂੰ ਸਕੂਲ ਨਾ, ਮਤਲਬ ਔਖਾ ਔਖਾ ਟਾਈਮ ਕੱਟ ਲਿਆ, ਪਰ ਫੀਸ ਦਾ ਜਦੋਂ ਹੁਣ ਉਹਨਾਂ ਦਾ ਕੰਮ ਰੁਕ ਗਿਆ ਅਤੇ ਉਹਨਾਂ ਨੇ ਆਪਾਂ ਨੂੰ ਉਦੋਂ ਫੋਨ ਕਰਿਆ, ਆਪਾਂ ਨੂੰ ਆਪਣੀ ਡਿਊਟੀ ਲਾਈ ਹੈ ਪਰਮਾਤਮਾ ਨੇ ਇਹ ਵੀਡੀਓ ਦੇ ਰਾਹੀਂ। ਪਤਾ ਨਹੀਂ ਕਿਹਦੀ ਡਿਊਟੀ ਲੱਗ ਜਾਣੀ ਆ, ਕਿਹਨੇ ਕਿਹਦੇ ਹੱਥੋਂ ਚੰਗਾ ਕੰਮ ਹੋ ਜਾਣਾ। ਸੋ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਸਰਬੱਤ ਦਾ ਭਲਾ ਮੰਗਿਆ ਕਰੋ। ਔਰ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਬਈ ਆਹ ਬੱਚੀ ਦੇ ਲਈ ਵੀ ਸਾਰਿਆਂ ਨੇ ਅੱਗੇ ਆਉਣਾ। ਇਸ ਤਰ੍ਹਾਂ ਦੇ ਸਾਡੇ ਕੋਲ ਹੋਰ ਵੀ ਬਹੁਤ ਬੱਚੇ ਨੇ ਜਿਹੜੇ ਫੀਸ ਭਰਨ ਤੋਂ ਅਸਮਰੱਥ ਨੇ, ਔਰ ਆਪਣੇ ਕੋਲ ਜਿੰਨੇ ਵੀ ਆਪਾਂ ਹੁਣ ਤੱਕ ਬੱਚਿਆਂ ਦੀ ਫੀਸ ਭਰੀ ਆ, ਉਹ ਸਾਰੇ ਇਸੇ ਤਰ੍ਹਾਂ ਦੇ ਪਰਿਵਾਰਾਂ ਦੇ ਬੱਚੇ ਨੇ ਕਿ ਬਈ ਜਿਨ੍ਹਾਂ ਦੇ ਕੋਲ ਮਤਲਬ ਮਤਲਬ ਜੇ ਅੱਜ ਦਿਹਾੜੀ ਨਾ ਲਾਈ ਤਾਂ ਸ਼ਾਮ ਨੂੰ ਘਰੇ ਰੋਟੀ ਨਹੀਂ ਪੱਕਣੀ। ਔਰ ਜਦੋਂ ਆਹ ਕੰਮ ਬੰਦੇ ਦੇ ਹੁੰਦਾ ਨਾ, ਔਰ ਮੈਂ ਛੋਟਾ ਜਿਹਾ ਕਲਿੱਪ ਪੁਰਾਣੀ ਵੀਡੀਓ 'ਚ ਮੇਰੇ ਕੋਲ ਹੋਈ, ਮੈਂ ਤੁਹਾਨੂੰ ਨਾ ਇਹਨਾਂ ਦੇ ਘਰ ਦੀ ਇੱਕ ਵੀਡੀਓ ਚਲਾਊਂਗਾ, ਤੁਸੀਂ ਜੇ ਤੁਸੀਂ ਉਹ ਵੀਡੀਓ ਦੇਖ ਲਈ ਤਾਂ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ ਵੀ ਇਹ ਗੱਲ ਦੋ ਸੌ ਰੁਪਏ ਫੀਸ ਨਹੀਂ ਭਰ ਹੁੰਦੀ, ਇਹ ਗੱਲ ਸੱਚਾਈ ਆ। ਹੱਥ ਜੋੜ ਕੇ ਮੇਰੀ ਮੇਰੇ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ, ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਮੇਰੇ ਵੱਲੋਂ ਇਹੀ ਬੇਨਤੀ ਆ ਵੀ ਇਹ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਬੱਚੇ ਨੇ, ਤੁਸੀਂ ਆਹ ਬੱਚੇ ਲਈ ਵੀ ਅੱਗੇ ਆਉਣਾ, ਔਰ ਹੋਰ ਇਸ ਤਰ੍ਹਾਂ ਦੇ ਬਹੁਤ ਬੱਚੇ ਨੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇੱਕ ਚੰਗੇ ਕੰਮ ਦਾ ਉਪਰਾਲਾ ਕਰਨਾ ਤਾਂ ਜੋ ਇੱਕ ਵਧੀਆ ਸਮਾਜ ਦੀ ਸਿਰਜਣਾ ਹੋ ਸਕੇ। ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਸੀਗਾ, ਸਾਰਿਆਂ ਨੇ ਫੋਟੋਆਂ ਪਾਈਆਂ, ਪਰ ਆਪਾਂ ਉਹਨਾਂ ਦੇ ਰਾਹ 'ਤੇ ਨਹੀਂ ਚੱਲ ਰਹੇ। ਕਿਉਂਕਿ ਦੇਖੋ, ਆਪਾਂ ਕਹਿ ਦਿੰਦੇ ਹਾਂ ਉਹ ਵੀ ਮੁ- ਮੁੜ ਕੇ ਆ ਜਾ ਵੀਰੇ ਆਵੇ, ਅਰਦਾਸ ਇਹੀ ਨਿੱਤ ਕਰਦਾ, ਪਰ ਮੁੜ ਕੇ ਤਾਂ ਆ ਜਾਵੇ, ਪਰ ਆਪਣੇ ਘਰੇ ਨਾ ਆਵੇ, ਗੁਆਂਢੀਆਂ ਦੇ ਆਵੇ, ਹੈ ਨਾ। ਵੀ ਕਹਿਣ ਦਾ ਭਾਵ ਵੀ ਸਾਰੇ ਕਹਿੰਦੇ ਨੇ ਵੀ ਭਲਾ ਹੋ ਜਾਵੇ, ਬਈ ਫਾਂਸੀ ਦੇਣੀ। ਉਹਨਾਂ ਨੇ ਕੀ ਕਰਿਆ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਤੇਈ ਸਾਲ ਦੀ ਉਮਰ ਦੇ ਵਿੱਚ ਜਹਾਨ ਤੋਂ ਚਲੇ ਗਏ ਸੀਗੇ। ਤੇਈ ਸਾਲ ਦੇ ਬੱਚਿਆਂ ਨੂੰ ਅੱਜ ਕੱਲ੍ਹ ਤੁਸੀਂ ਫੜ ਕੇ ਉਰੇ ਰੋਕ ਕੇ ਦੇਖ ਲਓ, ਉਹਨਾਂ ਨੂੰ ਬੋਲਣ ਦਾ ਨਹੀਂ ਪਤਾ ਹੁੰਦਾ। ਉਹਨਾਂ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਆਪਣੀ ਫਾਂਸੀ 'ਤੇ ਚੜ੍ਹ ਗਏ ਸੀਗੇ। ਕਿੰਨੇ ਉਹਨਾਂ ਨੇ ਤਸੀਹੇ ਅੰਗਰੇਜ਼ਾਂ ਤੋਂ ਝੱਲੇ ਹੋਣਗੇ, ਕਿੰਨੇ ਮਤਲਬ ਕਿੰਨਾ ਉਹਨਾਂ ਨੂੰ ਟੌਰਚਰ ਹੋਇਆ ਹੋਊਗਾ। ਪਰ ਅੱਜ ਕੱਲ੍ਹ ਤਾਂ ਕੋਈ, ਅੱਜ ਦੇ ਟਾਈਮ 'ਚ ਤਾਂ ਕੋਈ ਅੰਗਰੇਜ਼ ਨਹੀਂ ਹੈਗਾ ਉਰੇ, ਕੋਈ ਉਰੇ ਤਲਵਾਰਾਂ ਨਹੀਂ ਚੱਲਦੀਆਂ। ਬਈ ਜੇ ਆਪਾਂ ਅੱਜ ਚੰਗੇ ਹਾਂ, ਆਪਾਂ ਚੰਗੀ ਰੋਟੀ ਖਾ ਰਹੇ ਹਾਂ, ਔਰ ਕਿਸੇ ਨੂੰ ਜੇ ਆਪਾਂ ਦੋ ਰੋਟੀਆਂ 'ਚੋਂ ਅੱਧੀ ਰੋਟੀ ਕਿਸੇ ਨੂੰ ਦੇ ਦਾਂਗੇ, ਕੀ ਫਰਕ ਪੈ ਜਾਊਗਾ? ਸੋ ਸਾਰਿਆਂ ਨੂੰ ਬੇਨਤੀ ਕਰਦਾ ਭਾਈ, ਵੱਧ ਚੜ੍ਹ ਕੇ ਇਸ ਤਰ੍ਹਾਂ ਦੇ ਬੱਚਿਆਂ ਦੇ ਨਾਲ ਖੜਿਆ ਕਰੋ ਔਰ ਆਹ ਬੱਚੇ ਦੀ ਤੁਸੀਂ ਫੀਸ ਜ਼ਰੂਰ ਭਰਨੀ ਆ। ਸਾਰੀ ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦੇ ਆ ਔਰ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਬੱਚੇ ਨੇ ਆਪਣੇ ਆਲੇ ਦੁਆਲੇ, ਜ਼ਰੂਰ ਧਿਆਨ ਰੱਖਿਆ ਕਰੋ। ਔਰ ਜੇ ਤੁਹਾਨੂੰ ਇਸ ਤਰ੍ਹਾਂ ਦਾ ਬ- ਬੱਚਾ ਤੁਹਾਨੂੰ ਦਿਖਦਾ ਤਾਂ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਵੀਡੀਓ ਵੱਧ ਤੋਂ ਵੱਧ ਅੱਗੇ ਪਹੁੰਚਾ ਦਿਓ ਤਾਂ ਜੋ ਕਿਸੇ ਹੋਰ ਬੱਚੇ ਦਾ ਵੀ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।